ਮਹੀਨੇ ਪਹਿਲਾਂ ਦਾ ਮਸਲਾ ਸੀ, ਜਿਹਦਾ ਹਾਈ ਕੋਰਟ 'ਚ ਜਵਾਬ ਸਿਰਫ ਦੋ ਲਾਈਨਾਂ 'ਚ ਹੀ ਦੇ ਦਿੱਤਾ। ਇੱਕ ਸਿੱਟ ਬਣੀ ਸੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊਜ਼ ਨੂੰ ਲੈ ਕੇ, ਉਸ ਦੇ ਵਿੱਚ ਹਾਈ ਕੋਰਟ ਕਹਿੰਦੀ ਕਿ ਅੱਠਾਂ ਮਹੀਨਿਆਂ 'ਚ ਤੁਸੀਂ ਇਹੀ ਪਤਾ ਕੀਤਾ ਸਿਰਫ, ਸਿੱਟ ਕਦੋਂ ਦੀ ਬਣੀ ਹੋਈ ਹੈ ਕਿ interview ਹੋਏ ਕਿੱਥੇ, ਫਿਰ ਪਤਾ ਕਰਕੇ ਦਿਓ ਅਗਲੀ ਤਰੀਕ ਤੱਕ। ਜਿਹੜਾ ਸਿੱਟ ਨੇ ਜਵਾਬ ਦਿੱਤਾ ਉਹ ਤਸੱਲੀ ਬਖਸ਼ ਨਹੀਂ ਲੱਗਿਆ ਹਾਈ ਕੋਰਟ ਨੂੰ।
ਦੇਖੋ, ਇਹਦਾ ਮਤਲਬ ਹੈ ਕਿ ਪੰਜਾਬ ਪੁਲਿਸ ਜਾਣ ਕੇ ਕਾਰਵਾਈ ਨਹੀਂ ਕਰਨਾ ਚਾਹੁੰਦੀ ਹੈਗੀ। ਹਾਈ ਕੋਰਟ 'ਚ ਸੁਣਵਾਈ ਕਰਿਆ ਹਾਈ ਕੋਰਟ, ਔਰ ਉਸ ਹਾਈ ਕੋਰਟ ਫਟਕਾਰ ਲਗਾ ਰਿਹਾ ਵੀ ਕਮਾਲ ਹੋ ਗਈ, ਅੱਠ ਮਹੀਨਿਆਂ 'ਚ ਤੁਹਾਨੂੰ ਇਹੀ ਤੁਸੀਂ ਦੱਸਿਆ ਕਿ ਜਿਹੜੀ ਇਹ ਜਿਹੜੀ interview ਆ ਪੰਜਾਬ ਤੋਂ ਬਾਹਰ ਹੋ ਸਕਦੀ ਆ, ਹੋਈ ਨਹੀਂ। ਪੰਜਾਬ ਪੁਲਿਸ ਅਜੇ ਵੀ ਕਹਿ ਰਹੀ ਹੈ ਕਿ ਹੋ ਸਕਦੀ ਆ, ਹੋਈ ਹੋਵੇਗੀ। ਮਤਲਬ ਇੱਕ ਜਿਹੜਾ ਬੰਦਾ ਚੋਰ ਹੁੰਦਾ ਕੀ ਉਹ ਇਮਾਨਦਾਰ ਹੁੰਦਾ, ਜਾਂ ਜਿਹੜਾ ਗੈਂਗਸਟਰ ਲਾਰੈਂਸ ਬਿਸ਼ਨੋਈ ਆ, ਕੀ ਤੁਸੀਂ ਉਹਦੀ ਇੰਟਰੋਗੇਸ਼ਨ ਪ੍ਰੋਪਰ ਕੀਤੀ ਆ, ਜਾਂ ਤੁਸੀਂ ਡਰਦੇ ਨਹੀਂ ਕਰਦੇ ਹੈਗੇ ਕਿ ਸਾਡੇ ਵੀ ਧੀਆਂ ਬੱਚੇ ਨੇ, ਬਾਲ ਬੱਚੇ ਨੇ, ਕਿਤੇ ਸਾਨੂੰ ਨਾ ਧਮਕੀ ਆ ਜੇ? ਕਿਉਂਕਿ ਤੁਸੀਂ ਰਲ ਮਿਲ ਕੇ ਦਿੱਲੀ ਵਾਲੇ ਪੁਲਿਸ ਤੇ ਪੰਜਾਬ ਪੁਲਿਸ ਨੇ ਲਾਰੈਂਸ ਬਿਸ਼ਨੋਈ ਨੂੰ ਇੱਕ ਐਡਾ ਵੱਡਾ ਹੀਰੋ ਬਣਾ ਦਿੱਤਾ ਹੈਗਾ ਨਾ, ਇਸ ਚੱਕਰ ਦੇ ਵਿੱਚ ਸਾਰੇ ਡਰਦੇ ਨੇ। ਹੁਣ ਉਹ ਦੋਨੇ ਜਾਣੇ ਕਹਿ ਰਹੇ ਨੇ ਕਿ ਅਸੀਂ ਉਹਦਾ ਮੂਸੇ ਵਾਲੇ ਦਾ ਕਤਲ ਦਾ ਸਾਡਾ ਕੋਈ ਹੱਥ ਨਹੀਂ ਆ।
ਜੀ।
ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੇ ਉਸ ਦਿਨ ਪੀਸੀ ਕੀਤੀ, ਕਹਿੰਦਾ ਪੰਜਾਬ ਦੇ ਨਾਮੀ ਜਿਹੜੇ ਬਿਜ਼ਨਸਮੈਨ ਆ ਪੱਚੀ ਤੋਂ ਜ਼ਿਆਦਾ, ਤੇ ਕਹਿੰਦੇ ਮੇਰੇ ਕੋਲ ਜਾਣਕਾਰੀ ਹੈ, ਜਿਨ੍ਹਾਂ ਨੂੰ ਇੰਨੀਆਂ ਐਕਸਟੋਰਸ਼ਨ ਕਾਲਸ ਆ ਗਈਆਂ ਨੇ, ਉਹਨਾਂ ਨੇ ਗੱਡੀਆਂ ਰੱਖ ਲਈਆਂ ਨੇ ਬੁਲਟ ਪ੍ਰੂਫ, ਸਰਕਾਰ ਨੇ ਸਿਕਿਉਰਿਟੀ ਦਿੱਤੀ ਆ ਤੇ ਸਰਕਾਰ ਕਹਿੰਦੀ ਚੁੱਪ ਕਰ ਜਾਓ, ਨਾਮ ਨਾ ਲਿਓ ਨਾ। ਹੁਣ ਇਹ ਸਵਾਲ ਹੋ ਸਕਦਾ, ਹੁਣ ਜੇ ਪੰਜਾਬ ਦੀ ਜੇਲ੍ਹ ਦੇ ਵਿੱਚ interview ਨਹੀਂ ਤਾਂ ਕਿਹੜੀ ਜੇਲ੍ਹ ਦੇ ਵਿੱਚ ਹੋਈ ਹੈ? ਕੀ ਸਾਡੀਆਂ ਦੇਸ਼ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਜਾਂ ਪੰਜਾਬ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ, ਚਾਹੇ ਉਹ ਸੀ I D ਹੈ, ਚਾਹੇ ਉਹ ਆਈ ਬੀ ਆ, ਚਾਹੇ ਇੰਟੈਲੀਜੈਂਸ ਪੰਜਾਬ ਦੀ ਜਾਂ ਸੈਂਟਰ ਦੀ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਹੈਗਾ ਕਿ ਜਿਹੜੀ interview ਹੋਈ ਆ ਉਹ ਕਿੱਥੇ ਹੋਈ ਆ? ਪੰਜਾਬ ਦੀ ਜੇਲ੍ਹ 'ਚ ਹੋਈ ਆ, ਕਿਤੇ ਗੱਡੀ 'ਚ ਹੋਈ ਆ, ਬੱਸ 'ਚ ਹੋਈ ਆ, ਜਾਂ ਰਾਹ 'ਚ ਹੋਈ ਆ, ਦਿੱਲੀ ਹੋਈ ਆ, ਰਾਜਸਥਾਨ ਹੋਈ ਆ? ਇਹ ਤਾਂ ਨਹੀਂ ਨਾ ਹੋ ਸਕਦਾ ਕਿ ਜੀ ਉਹ ਦਿੱਲੀ ਹੋ ਸਕਦੀ ਜੀ, ਰਾਜਸਥਾਨ ਹੋ ਸਕਦੀ। ਜੇ ਸਾਨੂੰ ਇਹ ਨਹੀਂ ਪਤਾ ਲੱਗ ਸਕਦਾ ਸਾਡੀ interview ਆ, ਤੇ ਫਿਰ ਅਸੀਂ ਸਾਡੀਆਂ ਦੇਸ਼ ਦੀਆਂ ਏਜੰਸੀਆਂ ਦੇ ਸਹਾਰੇ ਦੇਸ਼ ਕਿਵੇਂ ਚੱਲੂਗਾ? ਇਹਦਾ ਮਤਲਬ ਸਾਡੇ ਸਾਹਮਣੇ ਐਗਜ਼ਾਮਪਲ ਆ, ਜੇ ਸਾਨੂੰ ਹੁਣ ਤੱਕ ਲਾਰੈਂਸ ਬਿਸ਼ਨੋਈ ਦੀ interview ਦਾ ਨਹੀਂ ਪਤਾ ਲੱਗਾ ਤੇ ਪਾਰਲੀਮੈਂਟ ਦੇ ਵਿੱਚ ਜਿਹੜੇ ਨੌਜਵਾਨ ਨੇ, ਜਿਹੜੇ ਜਜ਼ਬਾਤ ਹੋ ਕੇ, ਜਿਹੜੇ ਗੁੰਮਰਾਹ ਹੋ ਕੇ, ਜਿਹੜੇ ਭਵਿੱਖ ਦੀ ਤਲਾਸ਼ ਦੇ ਵਿੱਚ ਜੇ ਉਹਨਾਂ ਨੇ ਕੱਲ੍ਹ ਉੱਥੇ ਸਿਕਿਉਰਿਟੀ ਬਰੀਚ ਕੀਤੀ ਹੈਗੀ, ਤਾਂ ਮਤਲਬ ਠੀਕ ਹੈ ਸਾਡੀ ਪੂਰੀ ਦੀ ਪੂਰੀ ਚਾਹੇ ਸੂਬਾ ਸਰਕਾਰਾਂ ਚਾਹੇ ਦੇਸ਼ ਦੀਆਂ ਸਰਕਾਰਾਂ ਜਿਹੜੀਆਂ ਇੰਟੈਲੀਜੈਂਸੀਆਂ ਸਾਡੀਆਂ ਹੱਥ ਤੇ ਹੱਥ ਧਰ ਕੇ ਬੈਠੀਆਂ ਹੈਗੀਆਂ। ਪਰ ਇਹ ਪੰਜਾਬ ਪੁਲਿਸ ਤੇ ਕਿਤੇ ਨਾ ਕਿਤੇ ਖੌਫ ਹੈ, ਡਰ ਹੈ, ਜਾਂ ਅਧਿਕਾਰੀਆਂ ਦੇ ਡਰ ਹੈ। ਦੇਖੋ, ਜੇ ਅਧਿਕਾਰੀਆਂ ਨੂੰ ਡਰ ਲੱਗਦਾ ਹੈਗਾ ਤੇ ਨੌਕਰੀ ਛੱਡ ਦੇਣੀ ਚਾਹੀਦੀ ਹੈ। ਫਿਰ ਕਹਿ ਦਿਓ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਕਿ ਜੀ ਅਸੀਂ ਕਾਰਵਾਈ ਨਹੀਂ ਕਰ ਸਕਦੇ, ਅਸੀਂ ਇਸ ਐਸ I T ਦੇ ਮੈਂਬਰ ਨਹੀਂ ਬਣ ਸਕਦੇ। ਮਤਲਬ ਤੁਸੀਂ ਇਸ ਮਸਲੇ 'ਚ ਜਾਣ ਜਿਹੜੀ ਇੰਟਰੋਗੇਸ਼ਨ ਜਾਂ ਜਿਹਨੂੰ ਪੁੱਛ ਪੜਤਾਲ ਉਹ ਕਿਉਂ ਨਹੀਂ ਹੋਈ ਹੈਗੀ ਆ? ਲਾਰੈਂਸ ਬਿਸ਼ਨੋਈ ਦੀ ਜੇ interview ਹੋਈ ਆ ਤੇ ਉਹ ਕਿਉਂ ਨਹੀਂ ਹੋਈ? ਹਾਲਾਂਕਿ ਉਹਦੇ 'ਚ ਅਗਰ ਚੈਨਲ ਦੀ ਅਗਰ ਗੱਲ ਕੀਤੀ ਜਾਵੇ, ਚੈਨਲ ਦੀ ਜਾਂ ਚੈਨਲ ਨੂੰ ਦੇ ਵਿੱਚ ਪਾਰਟੀ ਬਣਿਆ ਕਿ ਨਹੀਂ ਬਣਿਆ ਹੈਗਾ, ਪਰ ਹਰ ਇੱਕ ਰਿਪੋਰਟਰ ਹੋਊਗਾ ਕਿ ਮੈਂ ਇਹ interview ਕਰਾਣਾ। ਹੁਣ ਉਹਦਾ ਰਿਪੋਰਟਰ ਦਾ ਜਾਂ ਚੈਨਲ ਦਾ ਤੇ ਨਹੀਂ ਕਸੂਰ ਹੈ, ਤੇ ਤੁਹਾਡਾ ਸਿਸਟਮ ਦੀ ਕਸੂਰ ਹੈ ਨਾ, ਤੁਹਾਡਾ ਸਿਸਟਮ ਫੇਲ ਹੈ। ਤੁਸੀਂ ਪੂਰੀਆਂ ਜੇਲ੍ਹਾਂ ਦੇ ਵਿੱਚ ਜੈਮਰ ਕਿਉਂ ਨਹੀਂ ਲਾਏ? ਜੇ ਜੈਮਰ ਲੱਗੇ ਨੇ, ਅੱਜ ਕੱਲ੍ਹ ਤੇ ਨੈਟਵਰਕ ਫਾਈਵ ਜੀ ਆ ਗਿਆ, ਫੋਰ ਜੀ ਆ ਗਿਆ, ਤੇ ਕੀ ਤੁਹਾਡੇ ਕੋਲ ਫੋਰ ਜੀ ਵਾਲੇ ਫਾਈਵ ਜੀ ਵਾਲੇ ਜੈਮਰ ਹੈ ਕਿ ਨਹੀਂ ਹੈ? ਉਸ ਰੇਂਜ ਦੇ ਹੈ ਕਿ ਨਹੀਂ? ਤੇ ਜੇਲ੍ਹਾਂ ਦੇ ਵਿੱਚ ਰੋਜ਼ ਤੁਸੀਂ ਛਾਪੇ ਮਾਰਦੇ ਹੋ, ਫੋਨ ਫੜਦੇ ਹੋ, ਉਹ ਕਿਨ ਕਿਵੇਂ ਆ ਰਹੇ, ਕਿਵੇਂ ਜਾ ਰਹੇ ਨੇ? ਬਹੁਤ ਸਾਰੀਆਂ ਜੇਲ੍ਹਾਂ 'ਚ ਪੈਰਾਮਿਲਟਰੀ ਫੋਰਸ ਲਾ ਦਿੱਤੀ ਸੀ। ਪਿੱਛੇ ਜਿਹੇ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਹੋਈ ਜਦੋਂ ਹਰਜੋਤ ਸਿੰਘ ਬੈਂਸ ਸਾਹਿਬ ਕੋਲ ਜੇਲ੍ਹ ਮੰਤਰੀ ਦੀ ਜ਼ਿੰਮੇਵਾਰੀ, ਉਹ ਬੜਾ ਡਰਾਮਾ ਕਰਕੇ ਦੱਸ ਰਹੀ, ਖੋਲ ਕੇ ਪੂਰਾ ਪੈਕਟ ਦੇਖਿਆ ਸੀ ਖੋਲ ਕੇ, ਦੇਖੋ ਜੀ ਵਿੱਚੋਂ ਮੋਬਾਈਲ ਨਿਕਲਿਆ।
ਜੀ
ਮਤਲਬ ਕੋਈ ਵੀ ਸਰਕਾਰ, ਤੁਹਾਡਾ ਪ੍ਰੋਪਰ ਨੈਟਵਰਕ ਨਹੀਂ ਹੈ। ਕਿਵੇਂ ਜੇਲ੍ਹਾਂ ਦੇ ਵਿੱਚ ਮੋਬਾਈਲ ਜਾਂਦੇ ਨੇ, ਕਿਵੇਂ ਉੱਥੇ ਨਸ਼ਾ ਵਿਕਦਾ ਨੇ, ਕਿਵੇਂ ਉੱਥੇ ਐਕਸਟੋਰਸ਼ਨ ਮਨੀ ਕਾਲਜ ਵਾਸਤੇ, ਰੰਗਦਾਰੀਆਂ ਵਾਸਤੇ ਪੈਸੇ ਮੰਗੇ, ਕਿਵੇਂ ਅੰਦਰਲਾ ਸਟਾਫ ਮਿਲਿਆ ਹੁੰਦਾ, ਕਿਵੇਂ ਬਾਹਰਲਾ ਸਟਾਫ ਮਿਲਿਆ। ਆਹ ਤੇ ਪਟਿਆਲਾ ਦੇ ਜੇਲ੍ਹ ਦੇ ਵਿੱਚ ਕਹਿੰਦੇ ਉਹ ਦਵਾਈਆਂ ਲਿਖ ਕੇ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ ਦਿੱਤੀਆਂ ਨਹੀਂ ਜਾ ਸਕਦੀਆਂ ਹੈਗੀਆਂ, ਔਰ ਉੱਥੇ ਉਹ ਡਾਕਟਰ ਲਾਏ ਜਾ ਰਹੇ ਨੇ ਸਿਫਾਰਸ਼ੀ ਜਿਨ੍ਹਾਂ ਦੇ ਹਲੇ ਤੱਕ ਪ੍ਰੋਬੇਸ਼ਨਰੀ ਪੀਰੀਅਡ ਨਹੀਂ ਪੂਰਾ ਹੋਇਆ। ਇਹ ਸਾਰੀ ਮਾਇਆ ਦੀ ਖੇਡ ਆ। ਜਾਂ ਜਿਹੜੇ ਜੇਲ੍ਹ ਸੁਪਰਡੈਂਟ ਨੇ ਉਹ ਡਰਦੇ ਨੇ, ਕਿਉਂਕਿ ਜਿਹੜੇ ਜੇਲ੍ਹਾਂ ਦੇ ਵਿੱਚ ਗੈਂਗਸਟਰ ਰਹੇ ਨੇ ਉਹ ਸਾਰਿਆਂ ਬਾਰੇ ਜਾਣਕਾਰੀ ਰੱਖਦੇ ਨੇ, ਹੋ ਸਕਦਾ ਕਿ ਉਹਨਾਂ ਨੂੰ ਧਮਕੀਆਂ ਵੀ ਆਉਣ। ਇਸ ਕਰਕੇ ਜਾਂ ਤੇ ਫਿਰ ਉਹ ਜਿਹੜੇ ਹਰਮਨਵੀਰ ਸਿੰਘ ਗਿੱਲ ਵਰਗੇ ਧਾਕੜ ਚਾਹੀਦੇ ਹੈਗੇ ਨੇ ਆਪਣੇ ਐਸਐਸਪੀ, ਜਿਹੜੇ ਉਹਨਾਂ ਨੇ ਕਹਿ ਤਾ ਅਰਸ਼ਦੀਪ ਡੱਲਾ ਨੂੰ ਕਹਿ ਦਿੱਤਾ ਹੈਗਾ
ਵੀ ਤੁਹਾਡੇ ਪਰਿਵਾਰ ਨਾਲ ਕੀ ਕੁਛ ਹੋ ਰਿਹਾ,
ਤੁਹਾਡੇ ਪਰਿਵਾਰ ਨਾਲ, ਕਿਉਂਕਿ ਲੱਖ ਲਾਹਨਤ ਇਹੋ ਜਿਹੇ ਉਹਨਾਂ ਨੇ। ਜਾਂ ਫਿਰ ਇਦਾਂ ਦੇ ਸਾਨੂੰ ਪੰਜਾਬ 'ਚ ਧਾਕੜ ਐਸਐਸਪੀ ਚਾਹੀਦੇ ਹੈਗੇ ਨੇ ਜਿਹੜੇ ਪਰਵਾਹ ਨਹੀਂ ਕਰਦੇ, ਜਾਂ ਫਿਰ ਜਿਹੜੇ ਕਮਜ਼ੋਰ ਦਿਲ ਐਸਐਸਪੀ ਹੈਗੇ ਨੇ ਉਹਨਾਂ ਨੂੰ ਘਰ ਬਹਿ ਜਾਣਾ, ਉਹਨਾਂ ਨੂੰ ਵੀਆਰਐਸ ਲੈ ਲੈਣੀ ਚਾਹੀਦੀ, ਰਿਟਾਇਰਮੈਂਟ ਲੈਣੀ ਚਾਹੀ ਲੈ ਲੈਣੀ ਚਾਹੀਦੀ ਹੈ। ਘੱਟੋ ਘੱਟ ਆਪਣਾ ਜਿਗਰਾ ਤੇ ਦਿਖਾਓ ਨਾ, ਹਿੰਮਤ ਤੇ ਦਿਖਾਓ ਨਾ। ਹਰਮਨਵੀਰ ਗਿੱਲ ਹੋਣਾਂ ਨੂੰ ਵੀ ਤੇ ਉਹਨਾਂ ਨੇ ਕਿਹਾ ਹੀ ਆ ਜਿਹੜੇ ਕਿਸੇ ਹੁਣ ਤੱਕ ਕਿਸੇ ਵੀ ਗੈਂਗ ਪੁਲਿਸ ਵਾਲੇ ਨੇ ਗੈਂਗਸਟਰ ਨੂੰ ਧਮਕੀ ਨਹੀਂ ਦਿੱਤੀ ਹੈਗੀ, ਪਰ ਉਹਨੇ ਕਿਹਾ, ਚੈਲੰਜ ਕੀਤਾ ਕਰਕੇ।
ਜੀ,
ਤੇ ਇਸ ਕਰਕੇ ਜਦੋਂ ਤੁਸੀਂ ਖੁਦ ਇੱਕ ਬਰੇਵ ਬਣ ਕੇ ਕੰਮ ਕਰੋਗੇ, ਤੁਹਾਡੇ ਨਾਲ ਸਮਾਜ ਜੁੜੂਗਾ। ਤੇ ਜੇ ਤੁਸੀਂ ਆਪ ਹੀ ਡਰਪੋਕ ਬਣ ਜਾਓਗੇ ਤੇ ਗੋਲਮੋਲ ਸਰਕਾਰ ਦੇ ਕਹਿਣ ਤੇ ਗੱਲਾਂ ਕਰੋਗੇ ਉਸ ਮਸਲੇ ਤੇ, ਫਿਰ ਆਖਰ ਹੋਈ ਕਿਤੇ interview. ਇਹ ਤਾਂ ਹੈ ਨਹੀਂ ਹੈ ਕਿ ਸਿਕਿਉਰ ਇੰਨੀ ਭਾਰੀ ਸਿਕਿਉਰਿਟੀ ਵੀ ਉਹ ਚੈਨਲ ਦੇ ਸਟੂਡੀਓ ਦੇ ਵਿੱਚ ਆ ਗਿਆ ਹੋਵੇ, ਕਿਤੇ ਨਾ ਕਿਤੇ ਦਾ interview ਆ। ਤੇ ਸਾਡੇ ਕੋਲ ਕਿੰਨੀਆਂ ਤਰ੍ਹਾਂ ਦੀਆਂ ਏਜੰਸੀਆਂ ਹੈ ਨੇ, ਤੇ ਕਿਸੇ ਏਜੰਸੀ ਨੂੰ ਨਹੀਂ ਪਤਾ ਲੱਗਾ ਹੋਊਗਾ, ਕਿਵੇਂ ਨੈਟਵਰਕ ਪਤਾ ਨਹੀਂ ਲੱਗਾ ਹੋਊਗਾ।
ਪਰ ਅਜੇ ਵੀ ਏਡੀਜੀਪੀ ਜੇਲ੍ਹਾਂ ਵਾਲਿਆਂ ਨੂੰ ਛੁਟਕਾਰਾ ਮਿਲਿਆ ਨਹੀਂ ਹਾਈ ਕੋਰਟ ਤੋਂ। ਅਗਲੀ ਸੁਣਵਾਈ ਵੇਲੇ ਕਹਿੰਦੇ ਫਿਰ ਇਹ ਪਤਾ ਕਰਕੇ ਦਿਓ ਫਿਰ ਹੋਈ ਕਿੱਥੇ ਤੇ ਕਦੋਂ ਹੋਈ interview, ਜੇ ਇੱਥੇ ਨਹੀਂ ਹੋਈ ਤਾਂ।
ਨਹੀਂ ਫਿਰ ਅਗਲ ਮੈਨੂੰ ਇਹ ਲੱਗਦਾ ਕਿ ਜੇ ਪੰਜਾਬ ਪੁਲਿਸ ਦੀ ਜਾਂ ਜੇਲ੍ਹ ਡਿਪਾਰਟਮੈਂਟ ਦੀ ਲਈ ਇਹੋ ਹੀ ਨੀਤੀ, ਤਾਂ ਹੋ ਸਕਦਾ ਕਿ ਫਿਰ ਹਾਈ ਕੋਰਟ ਸੀਬੀਆਈ ਨੂੰ ਜਾਂਚ ਸੌਂਪ ਦੇ, ਇਹ ਵੀ ਹੋ ਸਕਦਾ ਵੀ ਜਦ ਤੁਸੀਂ ਆਪਣੇ ਅੱਜ ਦੀ ਤਰੀਕ ਨਾਲ ਪੰਜਾਬ ਪੁਲਿਸ ਨੇ, ਜੇਲ੍ਹ ਪੁਲਿਸ ਨੇ, ਪੰਜਾਬ ਸਰਕਾਰ ਨੇ ਲਾਰੈਂਸ ਬਿਸ਼ਨੋਈ ਦੇ ਮਸਲੇ ਦੇ ਵਿੱਚ ਹੱਥ ਖੜੇ ਕਰ ਦਿੱਤੇ। ਮੈਨੂੰ ਲੱਗਦਾ ਕਿ ਜਿਵੇਂ ਕੋਰਟ ਦਾ ਰੁੱਖ ਆ, ਜਿਵੇਂ ਫਟਕਾਰ ਲੱਗ ਰਹੀ ਹੈਗੀ ਆ, ਤੇ ਮੈਨੂੰ ਇਹ ਹੋ ਸਕਦਾ ਕਿ ਅਗਲੀ ਹੀਅਰਿੰਗ ਤੇ ਉਹ ਫਿਰ ਹਾਰ ਕੇ ਸੀਬੀਆਈ ਨੂੰ ਕੇਸ ਦੇ ਦੇਣ।
ਹੂੰ
ਜਿੱਦਣ ਸੀਬੀਆਈ ਨੂੰ ਕੇਸ ਦੇ ਦਿੱਤਾ ਹੈਗਾ, ਫਿਰ ਪੰਜਾਬ ਸਰਕਾਰ ਦੀ ਸਟੇਟਮੈਂਟ ਆ ਜਾਊਗੀ ਕਿ ਜੀ ਸਾਡੇ ਨਾਲ ਇੱਕ ਹੋਰ ਧੱਕਾ ਹੋ ਗਿਆ, ਨਹੀਂ ਸਾਨੂੰ ਕੰਮ ਨਹੀਂ, ਇਹ ਸੀਬੀਆਈ ਹੈ, ਸੈਂਟਰ ਦੀ ਏਜੰਸੀ ਹੈ, ਬੀਜੇਪੀ, ਉਹ ਕੁਝ ਵੀ ਕਰ ਸਕਦੀ ਹੈ।
ਹੂੰ ਸਾਨੂੰ ਕੰਮ ਨਹੀਂ ਕਰਨ ਦਿੰਦੇ। ਹੂੰ
ਵੀ ਫਿਰ ਤੁਸੀਂ ਆਪ ਕਰ ਕਾਰਵਾਈ ਕਰ ਦਿਓ ਨਾ। ਤੇ ਮੈਨੂੰ ਲੱਗਦਾ ਕਿ ਮਸਲਾ ਸੀਬੀਆਈ ਕੋਲ ਜਾਊਗਾ, ਕਿਉਂਕਿ ਬਲਕੌਰ ਸਿੰਘ ਸਿੱਧੂ ਸਾਹਿਬ ਵੀ ਕਹਿ ਚੁੱਕੇ ਨੇ ਕਿ ਹੁਣ ਮੈਨੂੰ ਪੰਜਾਬ ਪੁਲਿਸ ਤੇ ਭਰੋਸਾ ਨਹੀਂ, ਨਹੀਂ ਹੋਣੀ ਜਾਂਚ, ਤੇ ਮੈਨੂੰ ਸੀਬੀਆਈ ਦੀ ਜਾਂਚ ਸੌਂਪੀ ਜਾਵੇ। ਉਹ ਤਾਂ ਪਹਿਲੇ ਦਿਨ ਹੀ ਚਾਹੀਦਾ ਸੀ ਉਹਨਾਂ ਨੂੰ, ਕਿਉਂਕਿ ਸਰਕਾਰਾਂ ਦੇ ਕੰਮ ਨਹੀਂ ਸੀ। ਜਦੋਂ ਸਿਕਿਉਰਿਟੀ ਦੇ ਮਸਲੇ 'ਤੇ ਲੀਕ ਹੋ ਜਾਣ ਖਬਰਾਂ, ਤੇ ਉਹ ਫਿਰ ਪਤਾ ਲੱਗ ਜਾਂਦਾ ਸਰਕਾਰਾਂ ਦੀ ਮਨਸ਼ਾ ਤੇ ਸਵਾਲ ਖੜੇ ਹੁੰਦੇ ਨੇ। ਹੁਣ ਦੇਖੋ ਨਾ, ਲਗਭਗ ਡੇਢ ਸਾਲ ਹੋਣ ਵਾਲਾ ਤੇ ਉਹ ਹਲੇ ਤੱਕ ਇਨਸਾਫ ਨਹੀਂ। ਤੇ ਹੁਣ ਜਿਹੜੇ ਜੱਗੂ ਭਗਵਾਨਪੁਰੀਆ ਦੇ ਜਿਹਨੇ ਕਿਹਾ ਕਿ ਸਾਡਾ ਹੱਥ ਨਹੀਂ ਆ, ਜਦ ਚਾਰ ਚਾਰ ਸ਼ੀਟ ਚਲਾਨ ਪੇਸ਼ ਕਰ ਦਿੱਤੇ ਗਏ ਨੇਗੇ ਹੈਂ, ਤੇ ਉਹ ਕਹਿੰਦਾ ਕਿ ਇਹਨਾਂ ਰੇਟ ਵੀ ਆਪਣੇ ਵਧਾ ਲਏ ਨੇ। ਉਹਦੇ ਜਿਹੜਾ sidhu moose wala ਇੱਕ ਸਾਲ ਦੇ ਵਿੱਚ ਚੌਵੀ ਕਰੋੜ ਰੁਪਈਆ ਭਾਰਤ ਸਰਕਾਰ ਨੂੰ ਇਨਕਮ ਟੈਕਸ ਦਿੱਤਾ। ਕਪਿਲ ਸ਼ਰਮਾ ਜਿਹੜੇ ਇਸ ਟਾਈਮ ਬਿਹਤਰੀਨ ਬਾਲੀਵੁੱਡ ਦੇ ਅਦਾਕਾਰ ਬਣੇ, ਉਹ ਪੰਦਰਾਂ ਕਰੋੜ ਦਿੰਦੇ ਨੇ, ਜਿਹੜੇ ਪਿਛਲੇ ਦਸ ਸਾਲ ਇੰਡਸਟਰੀ ਤੋਂ।
ਹੂੰ
ਤੇ ਸਿੱਧੂ ਮੂਸੇਵਾਲੇ ਤੇ ਦਸ ਸਾਲ ਵੀ ਨਹੀਂ ਸੀ ਹੋਏ, ਉਹ ਚੌਵੀ ਕਰੋੜ ਰੁਪਏ ਦਾ ਉਹਨਾਂ ਨੇ ਇਨਕਮ ਟੈਕਸ ਦਿੱਤਾ ਹੈਗਾ।
ਹੂੰ ਹੂੰ
ਤੇ ਉਹਨੂੰ ਮਾਰ ਕੇ ਮੈਸੇਜ ਕੀ ਆ, ਜਿੰਨੇ ਪੰਜਾਬ ਦੇ ਬਿਜ਼ਨਸਮੈਨ ਆ ਜਿਹੜੇ ਅਰਬਾਂ ਪਤੀ ਆ, ਜਿਨ੍ਹਾਂ ਕੋਲ ਪਤਾ ਨਹੀਂ ਹੈਗਾ ਕਿ ਸਾਡੇ ਕੋਲ ਕਿੰਨਾ ਪੈਸਾ ਹੈਗਾ, ਤੇ ਉਹ ਜੋ ਕਿ ਇਦਾਂ ਦੇ ਕਿਸੇ ਗੈਂਗਸਟਰ ਦੀ ਕਾਲ ਚਲੇ ਜਾਂਦੀ, ਉਹ ਤੇ ਹੱਸ ਕੇ ਦਿੰਦੇ ਹੋਣਗੇ ਪੈਸੇ। ਤੇ ਇਸ ਕਰਕੇ ਇਹ ਲੱਗਦਾ ਕਿ ਸਰਕਾਰ ਜਾਂ ਜੇਲ੍ਹ ਜੇਲ੍ਹ ਪ੍ਰਸ਼ਾਸਨ ਜਾਂ ਪੰਜਾਬ ਪੁਲਿਸ, ਇਹਨਾਂ ਦੇ ਲਗਭਗ ਹੱਥ ਖੜੇ ਕਰ ਹੀ ਦਿੱਤੇ। ਜਿਹੜੀ ਪੁਲਿਸ ਦੇ ਥਾਣੇਦਾਰ ਤੇ ਐਸਐਸਪੀ ਗੈਂਗਸਟਰਾਂ ਦੇ ਅਰੇਂਜਮੈਂਟ ਕਰਵਾਉਂਦੇ ਹੋਣ, ਮੀਟਿੰਗਾਂ ਕਰਵਾਉਂਦੇ ਹੋਣ, ਉਹਨਾਂ ਨੂੰ ਵਧੀਆ ਵਧੀਆ ਤੋਹਫੇ ਦਿੰਦੇ ਹੋਣ ਪ੍ਰਿਤਪਾਲ ਸਿੰਘ ਵਰਗੇ, ਤੇ ਉਸ ਪੁਲਿਸ ਤੋਂ ਤੁਸੀਂ ਆਸ ਕੀ ਰੱਖ ਸਕਦੇ ਹੋ?
ਜੀ।